ਸਤਿ ਸ਼੍ਰੀ ਅਕਾਲ। ਹਮਦਰਦ ਟੀਵੀ ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਕੈਨੇਡਾ ਵਿੱਚ ਰਾਤੋਂ ਰਾਤ ਦੁੱਗਣੇ ਹੋਏ ਹਵਾਈ ਕਿਰਾਏ, ਪੱਚੀ ਹਜ਼ਾਰ ਕੈਨੇਡੀਅਨ ਵਿਦੇਸ਼ਾਂ ਵਿੱਚ ਫਸੇ। ਏਅਰ ਕੈਨੇਡਾ ਦੇ ਮੁਲਾਜ਼ਮਾਂ ਦੀ ਹੜਤਾਲ ਹੋਈ ਸ਼ੁਰੂ। ਅਮਰੀਕਾ ਵਿੱਚ ਪੰਜਾਬੀ ਟਰੱਕ ਡਰਾਈਵਰ ਨੇ ਕਰ ਦਿੱਤੀ ਵੱਡੀ ਕੁਤਾਹੀ, ਤਿੰਨ ਮੌਤਾਂ। ਬਰੈਂਪਟਨ ਵਿੱਚ ਠੱਗਾਂ ਨੇ ਪੁਲਿਸ ਵਾਲੇ ਬਣ ਕੇ ਲੁੱਟੀ ਔਰਤ, ਬੈਂਕ ਖਾਤੇ ਵਿੱਚੋਂ ਗਾਇਬ ਹੋਏ ਪੰਦਰਾਂ ਹਜ਼ਾਰ ਡਾਲਰ। ਭਾਰਤ ਉੱਤੇ ਲੱਗੀਆਂ ਟੈਰਿਫਸ ਅੱਧੀਆਂ ਕਰ ਸਕਦੇ ਨੇ ਡੋਨਾਲਡ ਟਰੰਪ, ਪੁਤਿਨ ਨਾਲ ਸੁਖਾਵੀਂ ਮੁਲਾਕਾਤ ਮਗਰੋਂ ਆਏ ਸੰਕੇਤ। ਤੇ ਹੁਣ ਖਬਰਾਂ ਵਿਸਤਾਰ ਨਾਲ। ਅਮਰੀਕਾ ਵਿੱਚ ਦੋ ਪੰਜਾਬੀਆਂ ਦਾ ਟਰੱਕ ਵਿਵਾਦਾਂ ਵਿੱਚ ਹੈ, ਜੋ ਤਿੰਨ ਜਣਿਆਂ ਦੀ ਮੌਤ ਦਾ ਕਾਰਨ ਬਣਿਆ। ਫਲੋਰੀਡਾ ਸੂਬੇ ਦੇ ਫੋਰਟ ਪੀਅਰਸ ਸ਼ਹਿਰ ਨੇੜੇ ਇੱਕ ਹਾਈਵੇ ਤੇ ਵਾਪਰੇ ਹਾਦਸੇ ਦੀਆਂ ਵੀਡੀਓਜ਼ ਲਗਾਤਾਰ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਵਿੱਚ ਦੇਖਿਆ ਜਾ ਸਕਦਾ ਹੈ ਕਿ ਪੰਜਾਬੀ ਟਰੱਕ ਡਰਾਈਵਰ ਯੂ ਟਰਨ ਲੈਣ ਦਾ ਯਤਨ ਕਰਦਾ ਹੈ, ਪਰ ਇਸੇ ਦੌਰਾਨ ਇੱਕ ਤੇਜ਼ ਰਫ਼ਤਾਰ ਗੱਡੀ ਦੀ ਟੱਕਰ ਟਰੱਕ ਨਾਲ ਹੋ ਜਾਂਦੀ ਹੈ। ਹਾਦਸੇ ਦੌਰਾਨ ਕਾਲੇ ਰੰਗ ਦੀ Chrysler Town and Country van ਵਿੱਚ ਸਵਾਰ ਤਿੰਨ ਜਣਿਆਂ ਦੀ ਮੌਤ ਹੋ ਗਈ। ਫਲੋਰੀਡਾ ਹਾਈਵੇ ਪੈਟਰੋਲ ਮੁਤਾਬਕ ਟਰੱਕ ਅਤੇ ਮਿਨੀ ਵੈਨ ਉੱਤਰ ਵੱਲ ਜਾ ਰਹੇ ਸਨ, ਜਦੋਂ ਟਰੱਕ ਡਰਾਈਵਰ ਨੇ ਵੱਡਾ ਕੱਟ ਮਾਰਦਿਆਂ ਯੂ ਟਰਨ ਲੈਣ ਦਾ ਯਤਨ ਕੀਤਾ। ਹਾਈਵੇ ਦੇ ਐਨ ਵਿਚਕਾਰ ਬਣਿਆ ਲਾਂਘਾ ਸਿਰਫ ਸਰਕਾਰੀ ਗੱਡੀਆਂ ਵਾਸਤੇ ਸੀ ਅਤੇ ਟਰੱਕ ਡਰਾਈਵਰ ਨੇ ਵੱਡੀ ਕੁਤਾਹੀ ਕਰਦਿਆਂ ਟਰੱਕ ਮੋੜ ਦਿੱਤਾ, ਜਦਕਿ ਪਿੱਛੋਂ ਆ ਰਹੀ ਮਿਨੀ ਵੈਨ ਟ੍ਰੇਲਰ ਹੇਠਾਂ ਵੜ ਗਈ। ਮਿਨੀ ਵੈਨ ਦੇ ਦੋ ਮੁਸਾਫਰਾਂ ਨੂੰ ਮੌਕੇ ਤੇ ਹੀ ਮ੍ਰਿਤਕ ਕਰਾਰ ਦੇ ਦਿੱਤਾ ਗਿਆ, ਜਦਕਿ ਡਰਾਈਵਰ ਨੂੰ ਫੋਰਟ ਪੀਅਰਸ ਦੇ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸਨੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਦਮ ਤੋੜ ਦਿੱਤਾ। ਫਲੋਰੀਡਾ ਹਾਈਵੇ ਪੈਟਰੋਲ ਵੱਲੋਂ ਮਾਮਲੇ ਦੀ ਪੜਤਾਲ ਕਤਲ ਦੇ ਨਜ਼ਰੀਏ ਤੋਂ ਕੀਤੀ ਜਾ ਰਹੀ ਹੈ ਅਤੇ ਫਿਲਹਾਲ ਇਸ ਮਾਮਲੇ ਵਿੱਚ ਕੋਈ ਦੋਸ਼ ਆਇਦ ਨਹੀਂ ਕੀਤੇ ਗਏ। ਟਰੱਕ ਵਿੱਚ ਸਵਾਰ ਪੰਜਾਬੀ ਨੌਜਵਾਨਾਂ ਦੀ ਉਮਰ ਪੱਚੀ ਸਾਲ ਅਤੇ ਅਠਾਈ ਸਾਲ ਦੱਸੀ ਜਾ ਰਹੀ ਹੈ, ਜੋ ਕੈਲੀਫੋਰਨੀਆ ਸੂਬੇ ਵਿੱਚ ਰਹਿੰਦੇ ਨੇ। ਦੂਜੇ ਪਾਸੇ ਸੋਸ਼ਲ ਮੀਡੀਆ ਤੇ ਪੰਜਾਬੀ ਟਰੱਕ ਡਰਾਈਵਰ ਨੂੰ ਉਮਰ ਭਰ ਲਈ ਜੇਲ੍ਹ ਭੇਜਣ ਜਾਂ ਡਿਪੋਰਟ ਕਰਨ ਦੀਆਂ ਟਿੱਪਣੀਆਂ ਆ ਰਹੀਆਂ ਨੇ। ਕੁਝ ਲੋਕਾਂ ਨੇ ਕਿਹਾ ਕਿ ਟਰੱਕਿੰਗ ਕੰਪਨੀ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ, ਜਿਸ ਨੇ ਟ੍ਰੈਫਿਕ ਰੂਲਸ ਤੋਂ ਅਣਜਾਣ ਲੋਕਾਂ ਨੂੰ ਟਰੱਕ ਫੜਾ ਦਿੱਤਾ। ਇੱਥੇ ਦੱਸਣਾ ਬਣਦਾ ਹੈ ਕਿ ਅਮਰੀਕਾ ਦੇ ਟਰਾਂਸਪੋਰਟ ਮਹਿਕਮੇ ਵਿੱਚ ਪਹਿਲਾਂ ਹੀ ਅਣਜਾਣ ਡਰਾਈਵਰਾਂ ਵਿਰੁੱਧ ਸਖਤੀ ਵਰਤੀ ਜਾ ਰਹੀ ਹੈ ਅਤੇ ਅੰਗਰੇਜ਼ੀ ਆਉਂਦੀ ਹੋਣ ਦੀ ਸ਼ਰਤ ਲਾਗੂ ਕੀਤੀ ਜਾ ਚੁੱਕੀ ਹੈ। ਟਰਾਂਸਪੋਰਟ ਮੰਤਰਾਲੇ ਵੱਲੋਂ ਦਲੀਲ ਦਿੱਤੀ ਜਾ ਰਹੀ ਹੈ ਕਿ ਦੋ ਹਜ਼ਾਰ ਉੱਨੀ ਵਿੱਚ ਇੱਕ ਟਰੱਕ ਡਰਾਈਵਰ ਤਕਰੀਬਨ ਸੌ ਮੀਲ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਜਾ ਰਿਹਾ ਸੀ ਅਤੇ ਅੰਗਰੇਜ਼ੀ ਨਾ ਆਉਂਦੀ ਹੋਣ ਕਾਰਨ ਕੋਈ ਸਾਈਨ ਨਾ ਪੜ੍ਹ ਸਕਿਆ ਅਤੇ ਅੱਗੇ ਜਾ ਕੇ ਵਾਪਰੇ ਹੌਲਨਾਕ ਹਾਦਸੇ ਦੌਰਾਨ ਚਾਰ ਜਣਿਆਂ ਦੀ ਮੌਤ ਹੋ ਗਈ।
Bureau report, Hamdard T V. ਆ ਹੁਣ ਚੱਲਦੇ ਹਾਂ ਕੈਨੇਡਾ ਵਿੱਚ ਹਵਾਈ ਕਿਰਾਏ ਰਾਤੋਂ ਰਾਤ ਦੁੱਗਣੇ ਹੋਣ ਅਤੇ ਪੱਚੀ ਹਜ਼ਾਰ ਤੋਂ ਵੱਧ ਕੈਨੇਡੀਅਨਜ਼ ਦੇ ਵਿਦੇਸ਼ਾਂ ਵਿੱਚ ਫਸਣ ਨਾਲ ਸੰਬੰਧਿਤ ਖਬਰ ਵੱਲ। ਕੈਨੇਡਾ ਵਿੱਚ ਰਾਤੋਂ ਰਾਤ ਹਵਾਈ ਕਿਰਾਏ ਦੁੱਗਣੇ ਹੋ ਗਏ ਅਤੇ ਹਵਾਈ ਅੱਡਿਆਂ ਤੇ ਮੁਸਾਫਰਾਂ ਦੀ ਖੱਜਲ ਖੁਆਰੀ ਸ਼ੁਰੂ ਹੋ ਗਈ, ਜਦੋਂ ਮੁਲਾਜ਼ਮਾਂ ਦੀ ਹੜਤਾਲ ਦੇ ਮੱਦੇਨਜ਼ਰ ਏਅਰ ਕੈਨੇਡਾ ਨੇ ਸਾਰੀਆਂ ਫਲਾਈਟਸ ਰੱਦ ਕਰ ਦਿੱਤੀਆਂ। ਦੂਜੇ ਪਾਸੇ ਪੱਚੀ ਹਜ਼ਾਰ ਤੋਂ ਵੱਧ ਕੈਨੇਡੀਅਨਜ਼ ਵਿਦੇਸ਼ਾਂ ਵਿੱਚ ਫਸ ਗਏ, ਜਿਨ੍ਹਾਂ ਨੂੰ ਵਾਪਸੀ ਲਈ ਬਦਲਵੇਂ ਪ੍ਰਬੰਧ ਕਰਨੇ ਹੋਣਗੇ। ਹੜਤਾਲ ਜਾਰੀ ਰਹਿਣ ਦੀ ਸੂਰਤ ਵਿੱਚ ਰੋਜ਼ਾਨਾ ਇੱਕ ਲੱਖ ਤੀਹ ਹਜ਼ਾਰ ਮੁਸਾਫਰ ਪ੍ਰਭਾਵਿਤ ਹੋਣਗੇ, ਜਿਨ੍ਹਾਂ ਨੂੰ ਏਅਰ ਕੈਨੇਡਾ ਵੱਲੋਂ ਘਰੇਲੂ ਅਤੇ ਕੌਮਾਂਤਰੀ ਮੰਜ਼ਿਲਾਂ ਤੇ ਪਹੁੰਚਾਇਆ ਜਾ ਰਿਹਾ ਸੀ। ਸ਼ਨੀਚਰਵਾਰ ਵੱਡੇ ਤੜਕੇ ਇੱਕ ਵਜੇ ਫਲਾਈਟ ਅਟੈਂਡੈਂਟਸ ਦੀ ਹੜਤਾਲ ਰਸਮੀ ਤੌਰ ਤੇ ਆਰੰਭ ਹੋ ਗਈ, ਪਰ ਇਸ ਤੋਂ ਪਹਿਲਾਂ ਹੀ ਸੈਂਕੜੇ ਫਲਾਈਟਸ ਰੱਦ ਹੋ ਚੁੱਕੀਆਂ ਸਨ। Canadian Union of Public Employees ਦੇ ਬੁਲਾਰੇ ਹਿਊ ਪੋਲੀਅਟ ਨੇ ਕਿਹਾ ਕਿ ਕੋਈ ਸਮਝੌਤਾ ਨਾ ਹੋਣ ਕਰਕੇ ਮੁਲਾਜ਼ਮ ਹੜਤਾਲ ਤੇ ਜਾਣ ਲਈ ਮਜਬੂਰ ਹੋ ਗਏ। ਉਧਰ ਕੈਨੇਡਾ ਦੀ ਰੋਜ਼ਗਾਰ ਮੰਤਰੀ ਪੈਟੀ ਹੈਦੂ ਨੇ ਸ਼ੁੱਕਰਵਾਰ ਦੇਰ ਸ਼ਾਮ ਮੁਲਾਜ਼ਮ ਯੂਨੀਅਨ ਅਤੇ ਏਅਰ ਕੈਨੇਡਾ ਦੇ ਨੁਮਾਇੰਦਿਆਂ ਨਾਲ ਮੁਲਾਕਾਤ ਕਰਦਿਆਂ ਜਲਦ ਤੋਂ ਜਲਦ ਕਿਸੇ ਸਮਝੌਤੇ ਤੇ ਪੁੱਜਣ ਦਾ ਸੱਦਾ ਦਿੱਤਾ। ਸੋਸ਼ਲ ਮੀਡੀਆ ਰਾਹੀਂ ਇੱਕ ਬਿਆਨ ਜਾਰੀ ਕਰਦਿਆਂ ਉਹਨਾਂ ਕਿਹਾ ਕਿ ਸਮਾਂ ਰਹਿੰਦੇ ਕੋਈ ਵਿਚਕਾਰਲਾ ਰਾਹ ਲੱਭਿਆ ਜਾ ਸਕਦਾ ਸੀ, ਪਰ ਦੋਹਾਂ ਧਿਰਾਂ ਦਾ ਵਤੀਰਾ ਬਰਦਾਸ਼ਤਯੋਗ ਨਹੀਂ ਮੰਨਿਆ ਜਾ ਸਕਦਾ। ਇੱਥੇ ਦੱਸਣਾ ਬਣਦਾ ਹੈ ਕਿ ਏਅਰ ਕੈਨੇਡਾ ਵੱਲੋਂ ਰੋਜ਼ਾਨਾ ਤਕਰੀਬਨ ਸੱਤ ਸੌ ਫਲਾਈਟਸ ਆਪਰੇਟ ਕੀਤੀਆਂ ਜਾਂਦੀਆਂ ਨੇ, ਪਰ ਹੜਤਾਲ ਨੇ ਵੱਡੀ ਗਿਣਤੀ ਵਿੱਚ ਮੁਸਾਫਰਾਂ ਦੀਆਂ ਸੱਧਰਾਂ ਤੇ ਪਾਣੀ ਫੇਰ ਦਿੱਤਾ। ਮੌਂਟਰੀਅਲ ਦੇ ਇੱਕੀ ਸਾਲਾ ਅਲੈਕਸ ਨੇ ਦੱਸਿਆ ਕਿ ਯੂਰਪ ਦੀ ਸੈਰ ਤੇ ਜਾਣ ਵਾਸਤੇ ਉਹ ਪਿਛਲੇ ਅੱਠ ਮਹੀਨੇ ਤੋਂ ਇੱਕ ਇੱਕ ਡਾਲਰ ਜੋੜ ਰਿਹਾ ਸੀ। ਸ਼ਨੀਚਰਵਾਰ ਰਾਤ ਪੈਰਿਸ ਰਵਾਨਾ ਹੋਣਾ ਸੀ, ਪਰ ਐਨ ਮੌਕੇ ਤੇ ਹੜਤਾਲ ਸ਼ੁਰੂ ਹੋ ਚੁੱਕੀ ਹੈ ਅਤੇ ਸਭ ਕੁਝ ਤਹਿਸ ਨਹਿਸ ਹੋ ਗਿਆ। ਮਾਯੂਸੀ ਵਿੱਚ ਡੁੱਬੇ ਅਲੈਕਸ ਦਾ ਕਹਿਣਾ ਸੀ ਕਿ ਵੱਖ-ਵੱਖ ਸ਼ਹਿਰਾਂ ਦੇ ਹੋਟਲਾਂ ਵਿੱਚ ਕਮਰੇ ਬੁੱਕ ਕਰਵਾਉਣ ਤੇ ਅੱਠ ਹਜ਼ਾਰ ਡਾਲਰ ਖਰਚ ਹੋਏ, ਪਰ ਹੁਣ ਇਹ ਰਕਮ ਕਦੇ ਵਾਪਸ ਨਹੀਂ ਆਵੇਗੀ। ਅਲੈਕਸ ਨੇ ਹੋਰਨਾਂ ਏਅਰਲਾਈਨਜ਼ ਵਿੱਚ ਬੁਕਿੰਗ ਕਰਵਾਉਣ ਦੇ ਯਤਨ ਕੀਤੇ, ਪਰ ਜ਼ਿਆਦਾਤਰ ਫਲਾਈਟਸ ਵਿੱਚ ਸੀਟਾਂ ਹੀ ਖਾਲੀ ਨਹੀਂ ਅਤੇ ਜੇ ਸੀਟ ਮਿਲਦੀ ਹੈ ਤਾਂ ਦੁੱਗਣਾ ਕਿਰਾਇਆ ਮੰਗਿਆ ਜਾ ਰਿਹਾ ਹੈ। ਉਧਰ ਹੜਤਾਲ ਦੀ ਮਿਆਦ ਬਾਰੇ ਐਵੀਏਸ਼ਨ ਸੈਕਟਰ ਦੇ ਜਾਣਕਾਰਾਂ ਦੀ ਵੱਖੋ ਵੱਖਰੀ ਰਾਏ ਸਾਹਮਣੇ ਆਈ ਹੈ। ਏਅਰ ਕੈਨੇਡਾ ਦੇ chief operating officer Mark Nasr ਦਾ ਕਹਿਣਾ ਸੀ ਕਿ ਕੋਈ ਸਮਝੌਤਾ ਸਿਰੇ ਚੜ੍ਹਨ ਤੋਂ ਬਾਅਦ ਫਲਾਈਟਸ ਮੁਕੰਮਲ ਤੌਰ ਤੇ ਬਹਾਲ ਕਰਨ ਵਿੱਚ ਇੱਕ ਹਫ਼ਤੇ ਦਾ ਸਮਾਂ ਲੱਗ ਸਕਦਾ ਹੈ। ਇਸੇ ਦੌਰਾਨ ਏਅਰ ਕੈਨੇਡਾ ਨੇ ਕਿਹਾ ਕਿ ਹੜਤਾਲ ਕਾਰਨ ਪ੍ਰਭਾਵਿਤ ਮੁਸਾਫਰ ਵੈਬਸਾਈਟ ਜਾਂ ਐਪ ਰਾਹੀਂ ਆਪਣੀ ਪੂਰੀ ਰਕਮ ਵਾਪਸ ਲੈ ਸਕਦੇ ਨੇ। Bureau report, Hamdard T V. ਅਗਲੀ ਖਬਰ ਬਰੈਂਪਟਨ ਵਿੱਚ ਸਾਊਥ ਏਸ਼ੀਅਨ ਨੌਜਵਾਨਾਂ ਵੱਲੋਂ ਪੁਲਿਸ ਅਫਸਰ ਬਣ ਕੇ ਮਾਰੀ ਗਈ ਠੱਗੀ ਨਾਲ ਸੰਬੰਧਿਤ ਹੈ।
ਕੈਨੇਡਾ ਵਿੱਚ ਸਾਊਥ ਏਸ਼ੀਅਨ ਠੱਗਾਂ ਨੇ ਸੰਭਾਵਿਤ ਤੌਰ ਤੇ ਪੁਲਿਸ ਯੂਨੀਫਾਰਮ ਖਰੀਦ ਲਈ ਹੈ ਅਤੇ ਲੋਕਾਂ ਦੇ ਬੈਂਕ ਅਕਾਊਂਟ ਖਾਲੀ ਕਰਨ ਦਾ ਸਿਲਸਿਲਾ ਆਰੰਭ ਕਰ ਦਿੱਤਾ ਹੈ। ਜੀ ਹਾਂ, ਤਾਜ਼ਾ ਮਾਮਲਾ ਬਰੈਂਪਟਨ ਵਿਖੇ ਸਾਹਮਣੇ ਆਇਆ ਹੈ, ਜਿੱਥੇ ਕਾਲੀ ਗੱਡੀ ਵਿੱਚ ਪੁੱਜੇ ਦੋ ਜਣਿਆਂ ਨੇ ਇੱਕ ਘਰ ਦਾ ਦਰਵਾਜ਼ਾ ਖੜਕਾਇਆ। ਸ਼ਹਿਰ ਦੇ ਫਿਨੇਗਨ ਸਰਕਲ ਇਲਾਕੇ ਦੇ ਇੱਕ ਘਰ ਵਿੱਚ ਵਾਪਰੀ ਵਾਰਦਾਤ ਦੌਰਾਨ ਠੱਗਾਂ ਨੇ ਘਰ ਦੀ ਮਾਲਕ ਨੂੰ ਯਕੀਨ ਦਿਵਾ ਦਿੱਤਾ ਕਿ ਉਸ ਦੇ ਬੈਂਕ ਖਾਤੇ ਨਾਲ ਕੋਈ ਆਨਲਾਈਨ ਛੇੜਛਾੜ ਕਰਨ ਦੇ ਯਤਨ ਕਰ ਰਿਹਾ ਹੈ। ਖੁਦ ਨੂੰ ਟੋਰਾਂਟੋ ਪੁਲਿਸ ਦਾ ਅਫਸਰ ਦੱਸਣ ਵਾਲੇ ਠੱਗਾਂ ਨੇ ਘਰ ਦੀ ਮਾਲਕ ਤੋਂ ਉਸ ਦੇ ਸਾਰੇ ਬੈਂਕ ਕਾਰਡ ਮੰਗੇ ਅਤੇ ਪੜਤਾਲ ਦਾ ਢਕਵੰਜ ਕਰਨ ਲੱਗੇ। ਮਹਿਲਾ ਨੂੰ ਕਾਰਡ ਵਾਪਸ ਕਰਨ ਮਗਰੋਂ ਦੋਵੇਂ ਜਣੇ ਚਲੇ ਗਏ, ਪਰ ਉਹਨਾਂ ਦੇ ਜਾਂਦਿਆਂ ਹੀ ਮਹਿਲਾ ਦੇ ਖਾਤੇ ਵਿੱਚੋਂ ਪੰਦਰਾਂ ਹਜ਼ਾਰ ਡਾਲਰ ਦੀ ਰਕਮ ਗਾਇਬ ਹੋ ਗਈ। ਇੱਥੇ ਦੱਸਣਾ ਬਣਦਾ ਕਿ ਮਹਿਲਾ ਨੇ ਫਰਜ਼ੀ ਪੁਲਿਸ ਅਫਸਰਾਂ ਤੋਂ ਸ਼ਨਾਖਤੀ ਕਾਰਡ ਮੰਗਣ ਦਾ ਯਤਨ ਨਾ ਕੀਤਾ। ਸ਼ੱਕੀਆਂ ਵੱਲੋਂ ਵਰਤੀ ਗੱਡੀ ਕਾਲੇ ਰੰਗ ਦੀ ਮਿਤਸੁਬਿਸ਼ੀ ਐਸ ਯੂ ਵੀ ਦੱਸੀ ਜਾ ਰਹੀ ਹੈ ਅਤੇ ਇਸ ਨੂੰ ਚਲਾਉਣ ਵਾਲੇ ਸਾਊਥ ਏਸ਼ੀਅਨ ਦੀ ਉਮਰ ਤਕਰੀਬਨ ਛੱਤੀ ਤੋਂ ਅਠੱਤੀ ਸਾਲ ਦਰਮਿਆਨ ਸੀ। ਪੀਲ ਰੀਜਨਲ ਪੁਲਿਸ ਨੇ ਦੱਸਿਆ ਕਿ ਡਰਾਈਵਰ ਦਾ ਸਰੀਰ ਭਾਰਾ ਅਤੇ ਛੋਟੇ ਕਾਲੇ ਵਾਲ ਸਨ। ਡਰਾਈਵਰ ਦੇ ਵਿਸਤਾਰਤ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਇਲਾਕੇ ਦੇ ਲੋਕਾਂ ਨੂੰ ਠੱਗੀਆਂ ਤੋਂ ਬਚਾਉਣ ਦੇ ਯਤਨਾਂ ਤਹਿਤ ਪੀਲ ਰੀਜਨਲ ਪੁਲਿਸ ਵੱਲੋਂ ਸੁਚੇਤ ਕੀਤਾ ਗਿਆ ਕਿ ਡੈਬਿਟ ਕਾਰਡ ਅਤੇ ਕ੍ਰੈਡਿਟ ਕਾਰਡ ਦੇ ਮਾਮਲੇ ਵਿੱਚ ਕੋਈ ਅਣਗਹਿਲੀ ਨਾ ਵਰਤੀ ਜਾਵੇ। ਕਾਰਡ ਫਰਾਡ ਦੀਆਂ ਵਾਰਦਾਤਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਅਤੇ ਜਾਗਰੂਕਤਾ ਰਾਹੀਂ ਇਹਨਾਂ ਨੂੰ ਰੋਕਿਆ ਜਾ ਸਕਦਾ ਹੈ। ਜੇ ਕਿਸੇ ਨੂੰ ਵੀ ਪੁਲਿਸ ਅਫਸਰ ਤੇ ਸ਼ੱਕ ਹੋਵੇ ਤਾਂ ਉਸ ਦੀ ਸ਼ਨਾਖਤ ਦਾ ਸਬੂਤ ਮੰਗਿਆ ਜਾ ਸਕਦਾ ਹੈ ਅਤੇ ਪੁਲਿਸ ਵਿਭਾਗ ਨਾਲ ਸਿੱਧਾ ਸੰਪਰਕ ਕਰਦਿਆਂ ਅਫਸਰਾਂ ਬਾਰੇ ਤਸਦੀਕ ਕੀਤੀ ਜਾ ਸਕਦੀ ਹੈ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਇਸ ਘਟਨਾ ਨਾਲ ਕੋਈ ਸੰਬੰਧਿਤ ਜਾਣਕਾਰੀ ਹੋਵੇ ਤਾਂ ਬਾਈ ਡਿਵੀਜ਼ਨ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਜਾਂਚਕਰਤਾਵਾਂ ਨਾਲ ਸੰਪਰਕ ਕੀਤਾ ਜਾਵੇ। ਗੁਪਤ ਤਰੀਕੇ ਨਾਲ ਜਾਣਕਾਰੀ ਦੇਣ ਲਈ ਪੀਲ ਕ੍ਰਾਈਮ ਸਟਾਪਰਜ਼ ਨਾਲ ਅਠਾਰਾਂ ਸੌ ਦੋ ਸੌ ਬਾਈ ਟਿਪਸ ਚੁਰਾਸੀ ਸਤੱਤਰ ਤੇ ਕਾਲ ਕੀਤੀ ਜਾ ਸਕਦੀ ਹੈ। Bureau report, Hamdard T V. ਅਗਲੀ ਖਬਰ ਭਾਰਤ ਉੱਤੇ ਲੱਗੀਆਂ ਪੱਚੀ ਫੀਸਦ ਵਾਧੂ ਟੈਰਿਫਸ ਹਟਾਏ ਜਾਣ ਦੇ ਸੰਕੇਤਾਂ ਨਾਲ ਸੰਬੰਧਿਤ ਹੈ। ਜੀ ਹਾਂ, ਡੋਨਲਡ ਟਰੰਪ ਅਤੇ ਵਲਾਦੀਮੀਰ ਪੁਤਿਨ ਦਰਮਿਆਨ ਸੁਖਾਵੇਂ ਮਾਹੌਲ ਵਿੱਚ ਹੋਈ ਮੁਲਾਕਾਤ ਦਾ ਫਾਇਦਾ ਭਾਰਤ ਨੂੰ ਹੁੰਦਾ ਨਜ਼ਰ ਆ ਰਿਹਾ ਹੈ। ਰੂਸੀ ਤੇਲ ਖਰੀਦਣਾ ਜਾਰੀ ਰੱਖਣ ਤੋਂ ਗੁੱਸੇ ਵਿੱਚ ਆਏ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਬਾਅਦ ਵਿੱਚ ਲਾਈਆਂ ਪੱਚੀ ਫੀਸਦ ਟੈਰਿਫਸ ਦਾ ਬੋਝ ਖਤਮ ਕੀਤਾ ਜਾ ਸਕਦਾ ਹੈ। ਇਹ ਟੈਰਿਫਸ ਸਤਾਈ ਅਗਸਤ ਤੋਂ ਲਾਗੂ ਹੋਣੀਆਂ ਨੇ। ਫੌਕਸ ਨਿਊਜ਼ ਨਾਲ ਇੱਕ ਇੰਟਰਵਿਊ ਦੌਰਾਨ ਡੋਨਲਡ ਟਰੰਪ ਨੇ ਕਿਹਾ, ਭਾਰਤ ਵੱਲੋਂ ਰੂਸ ਦਾ ਚਾਲੀ ਫੀਸਦ ਕੱਚਾ ਤੇਲ ਖਰੀਦਿਆ ਜਾ ਰਿਹਾ ਹੈ, ਜਦਕਿ ਚੀਨ ਵੀ ਇਸ ਮਾਮਲੇ ਵਿੱਚ ਬਹੁਤਾ ਪਿੱਛੇ ਨਹੀਂ। ਹੁਣ ਸੈਕੰਡਰੀ ਟੈਰਿਫਸ ਦਾ ਜ਼ਿਕਰ ਕੀਤਾ ਜਾਵੇ ਤਾਂ ਦੋਹਾਂ ਮੁਲਕਾਂ ਵਾਸਤੇ ਤਬਾਹਕੁਨ ਸਾਬਤ ਹੋ ਸਕਦੀਆਂ ਨੇ ਅਤੇ ਇਹ ਵੀ ਹੋ ਸਕਦਾ ਕਿ ਇਹਨਾਂ ਨੂੰ ਲਾਗੂ ਹੀ ਨਾ ਕੀਤਾ ਜਾਵੇ। ਅਮਰੀਕਾ ਦੇ ਰਾਸ਼ਟਰਪਤੀ ਦੀ ਤਾਜ਼ਾ ਟਿੱਪਣੀ ਤੋਂ ਪਹਿਲਾਂ ਖਜ਼ਾਨਾ ਮੰਤਰੀ ਸਕਾਟ ਬੈਸੈਂਟ ਵੀ ਸੰਕੇਤ ਦੇ ਚੁੱਕੇ ਨੇ ਕਿ ਜੇ ਟਰੰਪ ਅਤੇ ਪੁਤਿਨ ਦਰਮਿਆਨ ਮੁਲਾਕਾਤ ਦੌਰਾਨ ਸਭ ਕੁਝ ਠੀਕ-ਠਾਕ ਰਿਹਾ ਤਾਂ ਰੂਸੀ ਤੇਲ ਖਰੀਦਣ ਦੀ ਸਜ਼ਾ ਵਜੋਂ ਭਾਰਤ ਉੱਤੇ ਲੱਗੀਆਂ ਟੈਰਿਫਸ ਹਟਾਈਆਂ ਜਾ ਸਕਦੀਆਂ ਨੇ।
ਬਲੂਮਬਰਗ ਨਾਲ ਇੱਕ ਇੰਟਰਵਿਊ ਦੌਰਾਨ ਬੇਸੈਂਟ ਨੇ ਕਿਹਾ ਸੀ ਕਿ ਰੂਸ ਦੇ ਰਾਸ਼ਟਰਪਤੀ ਤੋਂ ਹਰ ਕੋਈ ਖਿਝਿਆ ਹੋਇਆ ਹੈ ਅਤੇ ਇਸੇ ਕਰਕੇ ਅਸੀਂ ਭਾਰਤ ਉੱਤੇ ਨਵੀਆਂ ਟੈਰਿਫਸ ਲਾਉਣ ਦਾ ਐਲਾਨ ਕੀਤਾ, ਪਰ ਅਲਾਸਕਾ ਵਿਖੇ ਮਾਹੌਲ ਠੀਕ ਰਿਹਾ ਤਾਂ ਇਹ ਟੈਰਿਫਸ ਬੀਤੇ ਦੀ ਗੱਲ ਹੋ ਸਕਦੀਆਂ ਨੇ। ਇੱਥੇ ਦੱਸਣਾ ਬਣਦਾ ਕਿ ਮੁੱਢਲੇ ਤੌਰ ਤੇ ਟਰੰਪ ਵੱਲੋਂ ਪੱਚੀ ਫੀਸਦ ਟੈਰਿਫਸ ਲਾਗੂ ਕੀਤੀਆਂ ਗਈਆਂ, ਪਰ ਰੂਸੀ ਤੇਲ ਖਰੀਦਣਾ ਜਾਰੀ ਰੱਖਣ ਤੇ ਪੱਚੀ ਫੀਸਦ ਹੋਰ ਲਾਉਣ ਦਾ ਐਲਾਨ ਕਰ ਦਿੱਤਾ ਗਿਆ। ਨਵੀਆਂ ਟੈਰਿਫਸ ਲੱਗਣ ਮਗਰੋਂ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਕਿਹਾ ਸੀ ਕਿ ਗੈਰ-ਵਾਜਬ ਅਤੇ ਗੈਰ-ਜ਼ਰੂਰੀ ਤਰੀਕੇ ਨਾਲ ਭਾਰਤ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇੱਕ ਵੱਡਾ ਅਰਥਚਾਰਾ ਹੋਣ ਦੇ ਨਾਤੇ ਭਾਰਤ ਵੱਲੋਂ ਕੌਮੀ ਹਿੱਤਾਂ ਨੂੰ ਧਿਆਨ ਵਿੱਚ ਰੱਖਦਿਆਂ ਇਹਨਾਂ ਟੈਰਿਫਸ ਦਾ ਟਾਕਰਾ ਕਰਨ ਲਈ ਢੁਕਵੇਂ ਕਦਮ ਚੁੱਕੇ ਜਾਣਗੇ। ਇਸੇ ਰਣਨੀਤੀ ਤਹਿਤ ਪ੍ਰਧਾਨ ਮੰਤਰੀ narendra modi ਅਮਰੀਕਾ ਦੌਰੇ ਤੇ ਜਾ ਰਹੇ ਨੇ, ਜਿੱਥੇ ਉਹ ਸੰਯੁਕਤ ਰਾਸ਼ਟਰ ਦੀ ਮਹਾਸਭਾ ਵਿੱਚ ਸ਼ਮੂਲੀਅਤ ਕਰਨਗੇ, ਪਰ ਅਸਲ ਟੀਚਾ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਮੁਲਾਕਾਤ ਕਰਦਿਆਂ ਟੈਰਿਫਸ ਵਿੱਚ ਵੱਧ ਤੋਂ ਵੱਧ ਰਿਆਇਤਾਂ ਹਾਸਲ ਕਰਨਾ ਹੋਵੇਗਾ। Bureau report, Hamdard T V.
My move to Canada was a big step for my parents. My mother knows my work hours, so the moment I connect to the Go Wi-Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.